ਅੱਜ ਬੂਟੀ ਵਿਖਾਉਣਾ। ਕਈ ਮੇਲ ਦੀ ਬੂਟੀ ਖੜੀ ਆ ਉਰੇ। ਅੱਗੇ ਖੇਤਾਂ ਵਿੱਚ ਆਮ ਹੁੰਦੀ ਸੀ, ਹੁਣ ਬਹੁਤ ਜ਼ਿਆਦਾ ਘੱਟ ਮਿਲਦੀ ਹੈ। ਇੱਕ ਤਾਂ ਇਹ ਬੂਟੀ ਹੈ ਜਿਹਦੇ ਛੋਟੇ ਛੋਟੇ ਮਟਰਾਂ ਵਰਗੇ ਫਲੀਆਂ ਲੱਗੀ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ, ਛੋਟੀਆਂ ਛੋਟੀਆਂ ਫਲੀਆਂ ਲੱਗੀਆਂ ਹੋਈਆਂ ਨੇ। ਇੱਕ ਇਹ ਬੂਟੀ ਹੈ, ਇਹਦੇ ਉੱਤੇ ਇਸ ਤਰ੍ਹਾਂ ਦਾਣੇ ਲੱਗੇ ਹੋਏ ਨੇ। ਇਹ ਬੂਟੀ ਜਿਹੜੀ ਹੈ ਪਹਿਲਾਂ ਖੇਤਾਂ 'ਚ ਆਮ ਹੁੰਦੀ ਸੀ, ਹੁਣ ਬਹੁਤ ਜ਼ਿਆਦਾ ਘੱਟ ਮਿਲਦੀ ਹੈ। ਔਰ ਇੱਕ ਬੂਟੀ ਆਪਣੇ ਇਹ ਹੈ, ਪਿੰਡਾਂ ਵਾਲੇ ਭਰਾਵਾਂ ਨੂੰ ਤਾਂ ਖਾਸ ਕਰਕੇ ਪਰ ਜਾਂ ਪੁਰਾਣੇ ਬਜ਼ੁਰਗਾਂ ਨੂੰ ਤਾਂ ਆਮ ਨੂੰ ਪਤਾ ਹੈ। ਨਵੀਂ ਪਨੀਰੀ ਨੂੰ, ਜਿਹੜੇ ਕਿ ਪੰਦਰਾਂ ਅਠਾਰਾਂ ਸਾਲ ਤੋਂ ਛੋਟੇ ਬੱਚੇ ਨੇ, ਇਹ ਤਿੰਨੋਂ ਬੂਟੀਆਂ ਦਾ ਨਾਮ ਕੀ ਹੈ, ਜਾਂ ਕੋਈ ਸ਼ਹਿਰਾਂ ਵਿੱਚ ਰਹਿਣ ਵਾਲੇ ਹੈ ਉਹਨਾਂ ਨੂੰ ਆਪਣਾ ਕਮੈਂਟ ਜ਼ਰੂਰ ਕਰਿਓ ਵੀ ਇਹ ਕਿਹੜੀ ਬੂਟੀ ਹੈ। ਦੇਖੋ, ਮਟਰਾਂ ਵਰਗੀਆਂ ਇਹਦੇ ਫਲੀਆਂ ਨੇ ਛੋਟੀਆਂ ਛੋਟੀਆਂ। ਤੇ ਜਿਹੜਾ ਕਮੈਂਟ ਕਰੂਗਾ, ਕਿਸ ਤਰ੍ਹਾਂ ਦਾ ਵੀ ਕਮੈਂਟ ਕਰੂਗਾ, ਉਹਨੂੰ ਮੈਂ ਤਿੰਨੇ ਬੂਟੀਆਂ ਦਾ ਨਾਮ ਜ਼ਰੂਰ ਦੱਸੂਗਾ, ਉਸੇ ਨੂੰ ਮੈਸੇਜ ਕਰਕੇ ਦੱਸੂਗਾ ਮੈਂ। ਦੇਖੋ ਉਰੇ ਬਹੁਤ ਬੂਟੀ ਖੜੀ ਹੈ ਇਹ, ਆਮ ਕਰਕੇ ਇਹ ਬੂਟੀ ਮਿਲਦੀ ਨਹੀਂ। ਹੁਣ ਤੁਸੀਂ ਕਈ ਵਾਰ ਦੇਖ ਕੇ ਇਹਨੂੰ ਕਹਿ ਸਕਦੇ ਹੋ ਵੀ ਮੇਥੀ ਹੈ। ਮੇਥੀ ਨਹੀਂ ਹੈਗੀ ਮੇਰੇ ਭਰਾਓ, ਜੇ ਤੁਸੀਂ ਸਮਝ ਲਓ ਵੀ ਮੇਥੀ ਹੈ ਇਹ। ਇਹ ਇੱਕ ਡੰਗਰਾਂ ਦੇ ਖਾਣ ਵਾਲੇ ਘਾਹ ਫੂਸ ਹੈ। ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਓ ਜੀ, ਤੁਹਾਡੇ ਮੈਂ ਕਮੈਂਟ ਦਾ ਜਵਾਬ ਜ਼ਰੂਰ ਦੇਵਾਂਗਾ। ਬਹੁਤ ਬਹੁਤ ਧੰਨਵਾਦ ਜੀ।